ਇੰਨੀ ਅੱਜ ਮੇਰੀ ਬੇਇੱਜ਼ਤੀ ਹੋਈ ਆ ਨਾ, ਪਹਿਲਾਂ ਜੋਬਨ ਘਰੋਂ, ਮੁੜ ਕੇ ਦਲਜੀਤ ਘਰੋਂ। ਨਾ ਕੋਈ ਰਿਸ਼ਤੇਦਾਰ ਫੋਨ ਚੁੱਕਣ ਡਿਆ ਵਾ, ਨਾ ਆਂਢੀ ਗੁਆਂਢੀ ਕੋਈ ਬੁਲਾਉਂਦਾ ਵਾ। ਕਰਾਂ ਤੇ ਕਰਾਂ ਕੀ? ਇਹਦਾ ਤੇ ਹੁਣ ਇੱਕੋ ਹੱਲ ਵਾ, ਫਾਹਾ ਲੈ ਕੇ ਤੇ ਆਪਣਾ ਆਪ ਮੁਕਾ ਦਾਂ। ਨਾ ਰਿਸ਼ਤੇਦਾਰਾਂ ਕੋਲ ਜਾਣ ਜੋਗਾ ਵਾਂ। ਮੈਂ ਤੇ ਇਹ ਸੋਚਿਆ ਸੀ ਵੀ ਮਾਫੀ ਮੰਗ ਲੂੰਗਾ ਤੇ ਮੈਨੂੰ ਮਾਫ ਕਰ ਦੇਣਗੇ, ਪਰ ਨਹੀਂ, ਉਹ ਗੱਲ ਨਹੀਂ ਗਾ ਹੁਣ ਬਣਨੀ। ਲਵਲੀ ਸਿਆਂ, ਇਹ ਸਟੈਪ ਤੈਨੂੰ ਚੁੱਕਣਾ ਪੈਣਾ ਵਾ। ਨਾਲੇ ਮੇਰੇ ਕੋਲ ਹੈ ਕੌਣ ਵਾ ਇੱਥੇ? ਮੰਮੀ ਹੁਣੀ ਜੇਲ੍ਹ 'ਚ ਬੈਠੇ ਆ, ਰੁਪਿੰਦਰ ਉੱਦਾਂ ਮੁੱਕ ਗਈ। ਕਿਹਦੇ ਲਾਗੇ ਜਾ ਕੇ ਬਵਾਂ ਤੇ ਕਿਹਦੇ ਲਾਗੇ ਖਲੋਵਾਂ? ਨਾ ਕੋਈ ਫੋਨ ਹੀ ਚੁੱਕਦਾ। ਇਹ ਕੰਮ ਮੈਨੂੰ ਕਰਨਾ ਹੀ ਪੈਣਾ। ਕਿਹੜਾ ਵੇਲਾ ਸੀਗਾ ਜਦੋਂ ਮੈਂ ਮੰਮੀ ਦੀਆਂ ਗੱਲਾਂ 'ਚ ਆ ਗਿਆ, ਰੁਪਿੰਦਰ ਦੀ ਵੀ ਨਹੀਂ ਗੱਲ ਸੁਣਦਾ ਰਿਹਾ, ਉਹਨੂੰ ਵੀ ਉੱਡ ਉੱਡ ਪੈਂਦਾ ਰਿਹਾ। ਜੇ ਮੇਰਾ ਪਰਿਵਾਰ ਵਧਣ ਲੱਗਾ, ਉਹਦੇ ਬਾਰੇ ਨਾ ਮੈਂ ਸੋਚਿਆ, ਨਾ ਮੈਨੂੰ ਘਰਦਿਆਂ ਨੇ ਦੱਸਿਆ। ਸਾਰਾ ਕੁਝ ਖਤਮ ਕਰਕੇ ਤੇ ਬਹਿ ਗਿਆ, ਤੇ ਮੈਂ ਵੀ ਜੀ ਕੇ ਕੀ ਕਰਨਾ ਹੁਣ। ਰੱਬਾ, ਮੈਨੂੰ ਮਾਫ ਕਰੀ ਜੇ ਮੈਂ ਕੋਈ ਗਲਤ ਕਦਮ ਚੁੱਕਣ ਲੱਗਾ ਹੋਵਾਂ। ਮੇਰਾ ਇਹ ਦੁਨੀਆ 'ਤੇ ਹੈ ਵੀ ਕੌਣ?
ਲਵਲੀ, ਇਹ ਕੀ ਕਰਨ ਲੱਗਾ ਵਾ? ਏਦਾਂ ਨਾ ਕਰੀ।
ਲਵਲੀ, ਤੂੰ ਪਾਗਲ ਨਹੀਂ ਹੋ ਗਿਆ? ਇਹ ਕੀ ਕਰਨ ਲੱਗਾ ਤੂੰ?
ਉਹ ਡੈਡ ਜੀ, ਇਹੋ ਕੰਮ ਕਰਨਾ ਪੈਣਾ ਵਾ, ਮਗਰ ਰਹਿ ਕੀ ਗਿਆ ਵਾ ਤੇ ਨਾ ਕੋ ਤੁਸੀਂ ਛੱਡਿਆ ਹੀ ਆ।
ਵੇਖ ਪੁੱਤ, ਇਹ ਹਾਲ ਨੀਗਾ, ਸਾਡਾ ਕੋਈ ਕਸੂਰ ਨਹੀਂ ਆ। ਮੈਂ ਵੀ ਨਾ ਥੋੜਾ ਜਿਹਾ ਲਾਲਚ ਵਿੱਚ ਆ ਗਈ ਹਾਂ। ਮੈਨੂੰ ਨਹੀਂ ਪਤਾ ਵੀ ਮੇਰੇ ਪੁੱਤ ਦਾ ਨਾ ਘਰ ਹੀ ਉੱਜੜ ਜਾਣਾ ਵਾ।
ਮੰਮੀ, ਥੋੜਾ ਜਿਹਾ ਲਾਲਚ? ਉਹ ਮੈਂ ਤੇ ਇਹ ਸੋਚਦਾ ਰਿਹਾ ਡਿਊਟੀ ਤੇ ਬਹਿ ਕੇ ਵੀ ਤੁਸੀਂ ਇਕੱਲਾ ਗੱਡੀ ਤੱਕ ਹੀ ਸੀਮਿਤ ਜੇ, ਮੈਨੂੰ ਇਹ ਗੱਲ ਦਾ ਥੋੜਾ ਪਤਾ ਸੀ ਵੀ ਤੁਸੀਂ ਉਹਨੂੰ ਮਾਰ ਹੀ ਦੇਣਾ ਵਾ।
ਉਹ ਲਵਲੀ, ਤੇਰੀ ਮਾਂ ਦਾ ਕੋਈ ਕਸੂਰ ਨਹੀਂ ਆ, ਇਹ ਤੇਰੀ ਮਾਸੀ ਦਾ ਕਸੂਰ ਆ ਸਾਰਾ।
ਉਹ ਸਾਰਾ ਤੇ ਮੰਮੀ ਦਾ ਕਸੂਰ ਵਾ, ਮੰਮੀ ਨਿਆਣੇ ਸੀ ਜਿਹੜੇ ਮਗਰ ਲੱਗ ਗਏ ਉਹਨਾਂ ਦੇ।
ਜਦੋਂ ਉਹਦੇ ਲਾਗੇ ਗੱਲਾਂ ਇੱਕੋ ਕਰੀ ਜਾਣੀਆਂ ਤੇ ਇਹ ਉਹਦੀਆਂ ਗੱਲਾਂ 'ਚ ਆ ਗਈ ਫਿਰ।
ਉਹ ਡੈਡ ਜੀ, ਬਸ ਕਰੋ, ਐਦਾਂ ਨਹੀਂ ਕੋਈ ਵੀ ਕਿਸੇ ਦੀਆਂ ਗੱਲਾਂ ਚ ਆਉਂਦਾ। ਸਾਰਾ ਘਰ ਜਾੜ ਕੇ ਸੁੱਟਤਾ ਵਾ ਤੁਸੀਂ, ਹੁਣ ਸੌਖੇ ਹੋ ਜਾਓਗੇ ਨਾ?
ਵੇ ਪੁੱਤ, ਆ ਤੂੰ ਕਿਹੜਾ ਕੰਮ ਕਰਨ ਲੱਗਾ ਸੀ? ਜੇ ਤੂੰ ਆ ਹੀ ਗਿਆ ਛੁੱਟੀ, ਹੁਣ ਏਦਾਂ ਕਰ, ਭੱਜ ਦੌੜ ਕੇ ਨਾ ਸਾਨੂੰ ਕਿਸੇ ਤਰੀਕੇ ਨਾਲ ਬਾਹਰ ਕਢਾ ਤੇ ਅਸੀਂ ਨਾ ਸਾਰੇ ਜਾਣੇ ਰਲ ਮਿਲ ਕੇ ਆਪਣੇ ਘਰ ਦੇ ਵਿੱਚ ਰਹੀਏ। ਘਰ ਦਾ ਵੇਖਿਆ ਹੀ ਕੀ ਹਾਲ ਬਣਿਆ ਵਾ। ਚੱਲ ਕੋਈ ਗੱਲ ਨਹੀਂ, ਜੇ ਮੇਰੇ ਕੋਲ ਗਲਤੀ ਹੋ ਹੀ ਗਈ ਆ, ਮੈਂ ਆਪਣੀ ਗਲਤੀ ਪੁੱਤ ਮੰਨਦੀ ਆ। ਘਰ ਫੇਰ ਵਸ ਜਾਂਦਾ ਹੁੰਦਾ ਵਾ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਇਹ ਕੰਮ ਨਾ ਕਰੀ ਮੇਰਾ ਪੁੱਤ।
ਲਵਲੀ, ਤੈਨੂੰ ਇਹ ਗੱਲ ਦਾ ਪਤਾ ਵਾ, ਆਤਮ ਹੱਤਿਆ ਕਰਨੀ ਸਭ ਤੋਂ ਵੱਡਾ ਗੁਨਾਹ ਵਾ, ਤੇ ਪੁੱਤ ਇਹ ਕੰਮ ਨਾ ਕਰ, ਆਖੇ ਲੱਗ ਜਾ। ਉਹ ਪੁੱਤ ਤਗੜਾ ਹੋ, ਐਡੀ ਛੇਤੀ ਜ਼ਿੰਦਗੀ ਨਹੀਂ ਖਰਾਬ ਕਰ ਲਈ ਦੀ ਹੁੰਦੀ।
ਉਹ ਡੈਡੀ ਜੀ, ਜ਼ਿੰਦਗੀ ਦੇ ਖਰਾਬ ਉਦਣ ਹੀ ਹੋ ਗਈ ਜਿੱਦਣ ਰੁਪਿੰਦਰ ਨਾਲ ਮੈਂ ਵਿਆਹਿਆ ਗਿਆ ਸੀ। ਜੇ ਮੈਂ ਫੇਰਾ ਪਾਉਣ ਜਾਣਾ ਸੀ ਤਾਂ ਨਹੀਂ ਤੁਸੀਂ ਜਾਣ ਦਿੱਤਾ, ਇਹ ਮੋਟਰਸਾਈਕਲ ਤੇ ਜਾ, ਆਪੇ ਗੱਡੀ ਦੇਣਗੇ। ਤੁਸੀਂ ਇਕੱਲਾ ਰੁਪਿੰਦਰ ਦਾ ਕਤਲ ਨਹੀਂ ਕੀਤਾ, ਦੋਵਾਂ ਜਾਣਿਆਂ ਦਾ ਕਤਲ ਕੀਤਾ ਵਾ। ਗਾੜੀ ਮੇਰਾ ਪਰਿਵਾਰ ਹੀ ਵਧਣ ਵਾਲਾ ਸੀ, ਘਰ ਦੇ ਵਿੱਚ ਖੁਸ਼ੀਆਂ ਆਉਣ ਲੱਗੀਆਂ ਸੀ ਤੇ ਤੁਸੀਂ ਸਾਰਾ ਪਰਿਵਾਰ ਹੀ ਮੇਰਾ ਖਤਮ ਕਰਤਾ। ਇਹ ਗੱਲ ਮੈਨੂੰ ਦਲਜੀਤ ਨੇ ਦੱਸੀ ਆ। ਦਲਜੀਤ ਨੇ ਜਦੋਂ ਦੱਸੀ ਨਾ ਘਰ ਆਣ ਕੇ, ਤੇ ਧਰਤੀ ਵੇਲ ਨਹੀਂ ਸੀ ਦਿੰਦੀ ਮੈਨੂੰ। ਜੇ ਕਿਤੇ ਤੁਸੀਂ ਮੈਨੂੰ ਇਹ ਗੱਲ ਦੱਸ ਦਿੰਦੇ ਨਾ, ਤੇ ਮੈਂ ਆਹ ਵਾਲਾ ਕੰਮ ਹੋਣ ਨਹੀਂ ਸੀ ਦੇਣਾ। ਮੈਂ ਤੇ ਆਪਣੇ ਵੱਲੋਂ ਛੁੱਟੀ ਆਉਣ ਡਿਆ ਸੀ, ਮੈਨੂੰ ਕੀ ਪਤਾ ਸੀ ਵੀ ਮੰਮੀ ਨੇ ਆਹ ਚੰਦ ਚਾੜ ਦੇਣਾ ਵਾ।
ਵੇਖ ਲਵਲੀ, ਤੁਸੀਂ ਮੇਰਾ ਕੱਲੀ ਦਾ ਕਸੂਰ ਕੱਢੀ ਜਾਣ ਡੇ ਜੇ ਵੀ ਮੰਮੀ ਦੀ ਗਲਤੀ ਆ। ਉਦੋਂ ਤੋਂ ਤੁਸੀਂ ਸਾਰਾ ਟੱਬਰ ਹੀ ਕਹਿੰਦੇ ਸੀ ਵੀ ਗੱਡੀ ਆਉਣੀ ਚਾਹੀਦੀ ਆ। ਮੈਂ ਕਿਹੜਾ ਗੱਡੀ ਤੇ ਕੱਲੀ ਨੇ ਜਾਣਾ ਆਉਣਾ ਸੀਗਾ, ਤੁਸੀਂ ਵੀ ਤਾਂ ਮੇਰੇ ਨਾਲ ਹੀ ਜਾਣਾ ਸੀ। ਮੈਂ ਖਰੇ ਕਿੰਨੀਆਂ ਕੁ ਹੱਥਾਂ ਨੂੰ ਦੰਦੀਆਂ ਵੱਢਦੀ ਆ ਜੇ ਗਲਤੀ ਕਰ ਹੀ ਬੈਠੀ ਆ ਤੇ। ਹੁਣ ਨਾ ਮੇਰਾ ਪੁੱਤ ਮੈਨੂੰ ਮਾਫ ਕਰ ਦੇ, ਬਾਰ-ਬਾਰ ਨਾ ਇੱਕੋ ਗੱਲ ਨਾ ਕਰੀ ਜਾ। ਹੁਣ ਤੇ ਮੈਂ ਵੀ ਪਛਤਾਉਣ ਡਈ ਆ। ਚੱਲ ਧੀ ਆਉਂਦੀ, ਪੁੱਤ ਆਉਂਦਾ, ਸਾਡੇ ਘਰ ਨਾ ਰੌਣਕਾਂ ਲੱਗ ਜਾਣੀਆਂ ਹੈਗੀਆਂ, ਖੇਡਦੇ ਰਹਿਣਾ ਸੀ ਸਾਰਾ ਦਿਨ। ਪੁੱਤ, ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਨਾ ਸਜ਼ਾ ਦੀ ਹੱਕਦਾਰ ਤੇ ਹੈਗੀ ਆ, ਦੋ ਜ਼ਿੰਦਗੀਆਂ ਮੈਂ ਬਰਬਾਦ ਕੀਤੀਆਂ ਵਾ। ਵੇਖ ਪੁੱਤ, ਮੈਨੂੰ ਤੇ ਨਾ ਅੱਗੇ ਕੁਝ ਨਹੀਂ ਲੱਭਣ ਡਿਆ। ਤੂੰ ਵੀ ਇਹ ਕੰਮ ਕਰ ਲਿਆ ਨਾ, ਸਾਡਾ ਤਾਂ ਸਾਰਾ ਘਰ ਹੀ ਉੱਜੜ ਜਾਣਾ ਵਾ। ਮੈਂ ਪੁੱਤ ਕਿੱਥੋਂ ਲੱਭਣਾ ਵਾ? ਇਹ ਗਲਤੀ ਨਾ ਮੇਰਾ ਪੁੱਤ ਕਰੀ। ਮੈਂ ਨਾ ਤੈਨੂੰ ਵੇਖ ਵੇਖ ਕੇ ਹੀ ਜੀਨੀ ਆ, ਮੇਰੇ ਕੋਲ ਇਹ ਕੰਮ ਨਹੀਂ ਵੇਖਿਆ ਜਾਣਾ।
ਉਹ ਮੰਮੀ, ਘਰ ਤੇ ਉਜੜਿਆ ਹੀ ਆ, ਅੱਗੇ ਕਿਹੜਾ ਵਸਣ ਰਸਣ ਡਿਆ ਵਾ। ਘਰ ਜਾ ਕੇ ਤੇ ਵੇਖੋ ਇੱਕ ਵਾਰੀ, ਉੱਥੇ ਖਲੋਣ ਨੂੰ ਜੀ ਨਹੀਂ ਕਰਦਾ, ਜਿਹੜਾ ਤੁਸੀਂ ਕਹਿਣ ਡੇ ਵੀ ਘਰ ਵਸਣਾ ਵਾ।
ਚਲਾ ਮੇਰਾ ਪੁੱਤ, ਇਦਾਂ ਨਾ ਕਰ ਤੇ ਆ ਚੱਲੀਏ।
ਉਹ ਨਹੀਂ ਨਹੀਂ ਡੈਡੀ ਜੀ, ਮੈਂ ਨਹੀਂਗਾ ਕਿਤੇ ਵੀ ਜਾਣਾ, ਜਾਓ ਤੁਸੀਂ।
ਲਵਲੀ, ਤੂੰ ਇਹ ਕੀ ਕੰਮ ਕਰਨ ਲੱਗਾ ਵਾ? ਜੇ ਤੂੰ ਫ-
ਉਹ ਸੰਦੀਪ, ਮੈਨੂੰ ਇਹ ਕੰਮ ਕਰਨਾ ਪੈਣਾ ਵਾ।
ਜੇ ਤੂੰ ਇਹ ਕੰਮ ਕਰ ਲਿਆ ਤੇ ਸਾਡਾ ਕੀ ਬਣੂਗਾ? ਸਾਡੇ ਬਾਰੇ ਤੇ ਸੋਚ ਲੈ।
ਤੇ ਤੁਸੀਂ ਮੇਰੇ ਬਾਰੇ ਸੋਚਿਆ ਸੀ?
ਅਸੀਂ ਕੁਛ ਨਹੀਂ ਕੀਤਾ। ਉਦੋਂ ਤੇ ਤੂੰ ਵੀ ਨਾਲ ਹੀ ਰਲਿਆ ਸੀ ਨਾ ਕਿ ਮੈਨੂੰ ਵੀ ਗੱਡੀ ਚਾਹੀਦੀ ਆ।
ਸੰਦੀਪ, ਮੈਂ ਤੇ ਕੱਲਾ ਗੱਡੀ ਵੱਲੋਂ ਹੀ ਰਲਿਆ ਸੀ ਨਾ, ਮੈਨੂੰ ਇਹ ਥੋੜਾ ਪਤਾ ਵੀ ਤੁਸੀਂ ਮਾਰ ਹੀ ਦੇਣਾ ਮੈਨੂੰ।
ਚੱਲ ਮੇਰਾ ਵੀਰ, ਨਾ ਇਹੋ ਜਿਹੇ ਕੰਮ ਨਾ ਕਰੀ। ਆਪਣੀ ਜ਼ਿੰਦਗੀ ਬਾਰੇ ਸੋਚ ਕਿ ਅੱਗੇ ਕੀ ਕਰਨਾ ਵਾ।
ਉਹ ਅੱਗੇ ਕੁਛ ਨਹੀਂਗਾ ਹੋਣਾ ਸੰਦੀਪ, ਜ਼ਿੰਦਗੀ ਤੇ ਬਰਬਾਦ ਹੋ ਗਈ ਆ, ਤੇ ਰਹਿੰਦੀ ਖੁੰਦੀ ਨਾ ਮੈਂ ਲੋਕਾਂ ਦੇ ਤਾਨੇ ਸੁਣ ਕੇ ਨਹੀਂਗਾ ਕੱਢਣੀ।
ਮਰ ਕੇ ਤੈਨੂੰ ਕੀ ਮਿਲਣਾ ਵਾ? ਕੁਛ ਨਹੀਂ ਮਿਲਣਾ।
ਚੱਲ ਲੋਕੀ ਗੱਲਾਂ ਤੇ ਨਾ ਕਰਨਗੇ ਵੀ ਆਹ ਜਾਣ ਡਿਆ ਈ ਓ।
ਲੋਕਾਂ ਦੀ ਕਿਹੜੀ ਗੱਲ ਵਾ? ਲੋਕੀ ਤੇ ਚੰਗੇ ਭਲੇ ਨੂੰ ਵੀ ਨਹੀਂ ਜੀਣ ਦਿੰਦੇ। ਮੇਰਾ ਭਰਾ ਬਣ ਕੇ ਨਾ ਇਹ ਕੰਮ ਨਾ ਕਰੀ ਹੁਣ ਤੂੰ।
ਸੰਦੀਪ, ਤੂੰ ਪਰੇ ਹਟ ਜਾ, ਮੈਨੂੰ ਇਹ ਕੰਮ ਕਰ ਲਾਂਦੇ।
ਲਵਲੀ, ਸਾਨੂੰ ਤੇ ਹੁਣ ਸਜ਼ਾ ਹੋ ਗਈ ਆ। ਤੂੰ ਨਾ ਏਦਾਂ ਕਰ, ਸਾਨੂੰ ਕਢਵਾ ਕਿਸੇ ਤਰੀਕੇ ਨਾਲ, ਇਹੋ ਜਿਹੇ ਕੰਮ ਨਾ ਕਰ।
ਸੰਦੀਪ, ਇਹ ਕੰਮ ਨਾ ਕਰਾਂ ਤੇ ਹੋਰ ਕਿਹੜਾ ਕੰਮ ਕਰਾਂ? ਜੇ ਮੈਂ ਡਿਊਟੀ ਤੇ ਸੀ, ਉੱਥੇ ਮੈਨੂੰ ਗੱਲਾਂ ਕਰ ਕਰ ਮਾਰਦੇ ਸੀ ਲੋਕੀ। ਜੇ ਮੈਂ ਪਿੰਡ ਆ ਗਿਆ ਵਾਂ, ਇੱਥੇ ਕਿਸੇ ਨੇ ਮੂੰਹ ਨਹੀਂ ਲਾਇਆ। ਮੈਂ ਜੋਬਨ ਘਰ ਵੀ ਗਿਆ ਸੀ, ਮਾਫੀ ਮੰਗੀ ਉਹਨਾਂ ਕੋਲ, ਪਰ ਧੱਕੇ ਮਾਰ ਕੇ ਉਹਨਾਂ ਨੇ ਬਾਹਰ ਕੱਢਤਾ। ਮੁੜ ਕੇ ਮੈਂ ਦਲਜੀਤ ਘਰ ਗਿਆ, ਫੋਨ ਨਹੀਂ ਸੀ ਮੇਰਾ ਕੋਈ ਵੀ ਚੁੱਕਦਾ, ਤੇ ਮੁੜ ਕੇ ਦਲਜੀਤ ਨੇ ਵੀ ਧੱਕੇ ਮਾਰ ਕੇ ਬਾਹਰ ਕੱਢਤਾ। ਤੇ ਤੂੰ ਦੱਸ ਵੀ ਮੈਂ ਇਹ ਦੁਨੀਆ ਤੇ ਰਵਾਂ ਕਿੱਦਾਂ? ਜੇ ਘਰ ਆਉਣਾ ਵਾਂ ਤੇ ਆਂਢ ਗੁਆਂਢ ਨਹੀਂ ਛੱਡਦਾ। ਤੂੰ ਕਹਿਣ ਡਈ ਆ ਵੀ ਜਿੰਦਾ ਵਾਂ, ਮੈਂ ਤੇ ਮਰਿਆ ਵਾਂ, ਜੀਂਦਾ ਥੋੜਾ ਵਾਂ।
ਉਹ ਲੋਕਾਂ ਨੇ ਚਾਰ ਦਿਨ ਹੀ ਗੱਲਾਂ ਕਰਨੀਆਂ ਵਾ, ਕੋਈ ਗੱਲ ਨਹੀਂ।
ਉਹ ਚਾਰ ਦਿਨ ਨਹੀਂ ਸੰਦੀਪ ਗੱਲਾਂ ਕਰਨੀਆਂ, ਇਹ ਕਲੰਕ ਸਾਰੀ ਉਮਰਾਂ ਦਾ ਲੱਗਾ ਵਾ।
ਇੰਨੀ ਟੈਨਸ਼ਨ ਨਾ ਲੈ। ਸਾਨੂੰ ਵੀ ਤਾਂ ਲੋਕਾਂ ਨੇ ਗੱਲਾਂ ਕਰਨੀਆਂ ਹੀ ਆ ਨਾ ਜਦੋਂ ਅਸੀਂ ਬਾਹਰ ਆਏ।
ਤੁਹਾਨੂੰ ਕਿਹਨਾਂ ਨੇ ਗੱਲਾਂ ਕਰਨੀਆਂ ਵਾ? ਤੁਸੀਂ ਤੇ ਜੇਲ੍ਹ 'ਚ ਬੈਠੇ ਜੀ।
ਚੱਲ ਤੂੰ ਇਦਾਂ ਦਾ ਕੰਮ ਨਾ ਕਰ, ਹਜੇ ਵੀ ਸੋਚ ਲਾ।
ਮੈਂ ਸੋਚ ਕੇ ਹੀ ਆਇਆ ਵਾਂ ਘਰੋਂ, ਤੂੰ ਪਰਾਂ ਹੋ ਜਾ।
ਸੋਚ ਲਾ ਲਵਲੀ ਹਜੇ ਵੀ।
ਇਹ ਕੀ ਕਰਨ ਲੱਗੇ ਜੇ?
ਰੁਪਿੰਦਰ ਤੂੰ?
ਨਹੀਂ, ਤੁਹਾਨੂੰ ਕੀ ਲੱਗਦਾ ਵਾ ਕਿ ਇਦਾਂ ਦੇ ਕੰਮ ਕਰਕੇ ਤੁਸੀਂ ਆਪਣੇ ਗੁਨਾਹ ਮਾਫ ਕਰਾ ਲਓਗੇ? ਇਹ ਕੰਮ ਨਹੀਂ ਹੋ ਸਕਦਾ, ਠੀਕ ਆ ਨਾ? ਦੋ ਜਾਨਾਂ ਗਈਆਂ ਆ। ਚਲੋ ਮੈਨੂੰ ਤਾਂ ਤੁਸੀਂ ਮਾਰਨਾ ਹੀ, ਤੇ ਨਿੱਕੇ ਜਿਹੇ ਨਿਆਣੇ ਦਾ ਤਾਂ ਸੋਚ ਲੈਂਦੇ, ਜਿਹੜਾ ਕਿ ਇਹ ਦੁਨੀਆ ਤੇ ਆਇਆ ਵੀ ਨਹੀਂ ਸੀ। ਉਹਦੇ ਨਾਲ ਤੁਸੀਂ ਕਿਉਂ ਇਦਾਂ ਕੀਤਾ?
ਰੁਪਿੰਦਰ, ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਮੰਮੀ ਹੁਣਾਂ ਨੇ ਆਹ ਸਟੈਪ ਚੁੱਕ ਲੈਣਾ ਵਾ। ਮੈਂ ਤੇ ਤੇਰੇ ਘਰਦਿਆਂ ਕੋਲ ਮਾਫੀ ਮੰਗ ਕੇ ਆਇਆ ਵਾਂ। ਉਹਨਾਂ ਵੀ ਧੱਕੇ ਮਾਰ ਕੇ ਬਾਹਰ ਕੱਢਤਾ ਵਾ। ਜੇ ਮੈਨੂੰ ਇਹ ਗੱਲ ਦਾ ਪਤਾ ਹੁੰਦਾ ਨਾ ਤੇ ਆਹ ਕੰਮ ਮੈਂ ਹੋਣ ਨਹੀਂ ਸੀ ਦੇਣਾ। ਰੁਪਿੰਦਰ, ਮੈਂ ਤੇਰੇ ਗਾੜੀ ਵੀ ਹੱਥ ਜੋੜਨਾ ਵਾਂ, ਤੂੰ ਮੈਨੂੰ ਮਾਫ ਕਰ ਦੇ। ਤੇ ਜਿਹੜਾ ਕੰਮ ਅਸੀਂ ਤੇਰੇ ਨਾਲ ਕੀਤਾ ਵਾ ਨਾ, ਇੰਨਾ ਵੱਡਾ ਬੋਝ ਰੱਖ ਕੇ ਨਾ ਦਿਲ ਤੇ ਮੈਂ ਨੀ ਗਾ ਜੀ ਸਕਦਾ, ਠੀਕ ਆ? ਤੇ ਜਿਹੜਾ ਕਦਮ ਮੈਂ ਚੁੱਕਣ ਲੱਗਾ ਵਾ ਨਾ, ਮੈਨੂੰ ਚੁੱਕ ਲਾਂ ਦੇ।
ਹੁਣ ਤੁਹਾਨੂੰ ਪਤਾ ਲੱਗ ਗਿਆ ਵਾ ਕਿ ਅਸੀਂ ਗਲਤੀ ਕੀਤੀ ਆ, ਤੇ ਜੇ ਇਹੋ ਕੰਮ ਪਹਿਲਾਂ ਨਾ ਕਰਦੇ ਤੇ ਤੁਹਾਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ। ਹੁਣ ਤੁਹਾਡੀ ਕੋਈ ਜ਼ਿੰਦਗੀ ਥੋੜਾ ਰਹਿ ਗਈ ਆ, ਧੱਕੇ ਖਾਂਦੇ ਹੋ ਥਾਂ ਥਾਂ ਤੇ। ਭਾਵੇਂ ਤੁਸੀਂ ਹੁਣ ਆਪਣੇ ਆਪ ਨੂੰ ਖਤਮ ਕਰ ਲਓ ਤੇ ਭਾਵੇਂ ਨਾ ਕਰੋ, ਇਹ ਵਾਲਾ ਕਲੰਕ ਨਾ ਤੁਹਾਡੇ ਪਰਿਵਾਰ ਤੇ ਹੁਣ ਲੱਗਾ ਹੀ ਰਹਿਣਾ ਆ, ਇਹ ਖਤਮ ਨੀਗਾ ਹੋਣਾ ਹੈਗਾ ਜੋ ਕੰਮ ਤੁਸੀਂ ਕਰ ਦਿੱਤਾ ਆ।
ਰੁਪਿੰਦਰ, ਤੂੰ ਜੋ ਮਰਜ਼ੀ ਕਹਿ, ਹੁਣ ਮੈਂ ਨਹੀਂ ਰਹਿ ਸਕਦਾ ਇੱਥੇ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਇਹ ਕੰਮ ਪਹਿਲਾਂ ਸੋਚਣੇ ਸੀ ਨਾ, ਜਦੋਂ ਤੁਸੀਂ ਸਾਰੇ ਪਰਿਵਾਰ ਦਾ ਸਾਥ ਦਿੰਦੇ ਸੀ। ਮੇਰੀ ਤੇ ਕੋਈ ਨਹੀਂ ਸੁਣਦਾ ਇਹ ਘਰ ਦੇ ਵਿੱਚ।
ਰੁਪਿੰਦਰ, ਇਹੋ ਤੇ ਮੇਰੇ ਕੋਲ ਗਲਤੀ ਹੋ ਗਈ, ਘਰਦਿਆਂ ਦੇ ਮਗਰ ਲੱਗ ਕੇ ਕਦੀ ਤੁਹਾਡੇ ਪਿੰਡ ਜਾ ਕੇ ਗੱਡੀ ਮੰਗ ਲਾ, ਕਦੀ ਕੁਛ ਮੰਗ ਲਾ। ਉਦੋਂ ਮੇਰੀਆਂ ਅੱਖਾਂ ਤੇ ਪੱਟੀ ਵੱਜੀ ਸੀ।
ਤੁਸੀਂ ਮੈਨੂੰ ਕਿੰਨਾ ਤੰਗ ਕੀਤਾ। ਜੇ ਪਰਿਵਾਰ ਚੋਂ ਇੱਕ ਜਣਾ ਹੀ ਮੇਰਾ ਸਾਥ ਦੇ ਦਿੰਦਾ ਨਾ, ਤੇ ਤਾਂ ਵੀ ਮੇਰਾ ਟਾਈਮ ਲੰਘ ਜਾਣਾ ਸੀ। ਤੁਸੀਂ ਵੀ ਆਪਣੇ ਪਰਿਵਾਰ ਦੇ ਮਗਰ ਲੱਗੇ ਸੀ, ਪਰ ਇਹ ਕੰਮ ਤੁਸੀਂ ਨਾ ਕਰਕੇ ਬਹੁਤ ਪਛਤਾਉਂਦੇ ਆ ਹੁਣ।
ਰੁਪਿੰਦਰ, ਮੈਂ ਤੇ ਇਹੋ ਕਹਿਣਾ ਕਿ ਇਹ ਵੀ ਕੁੜੀ ਨਾਲ ਧੱਕਾ ਹੋਵੇ ਨਾ ਤੇ ਮੁੰਡੇ ਨੂੰ ਪਰਿਵਾਰ ਮਗਰ ਨਹੀਂ ਲੱਗਣਾ ਚਾਹੀਦਾ, ਕੁੜੀ ਦਾ ਸਾਥ ਦੇਣਾ ਚਾਹੀਦਾ ਵਾ। ਮੈਂ ਤੇ ਇਹੋ ਕਹੂੰਗਾ ਜੋ ਸਾਡੇ ਕੋਲ ਗਲਤੀਆਂ ਹੋਈਆਂ।
ਚਲੋ ਸ਼ੁਕਰ ਵਾ ਹੁਣ ਹੀ ਅਕਲ ਆ ਗਈ ਆ ਤੁਹਾਨੂੰ, ਪਤਾ ਲੱਗ ਗਿਆ ਆ ਵੀ ਕਿੱਦਾਂ ਧੀਆਂ ਨਾਲ ਧੱਕੇ ਕਰੀਦੇ ਆ। ਇਹ ਨਤੀਜੇ ਨਾ ਬੜੇ ਮਾੜੇ ਨਿਕਲਦੇ ਹੁੰਦੇ ਬਾਅਦ ਵਿੱਚ। ਪਹਿਲਾਂ ਲਾਲਚ ਦੇ ਬੰਦੇ ਦੇ ਮਨ ਵਿੱਚ ਆ ਜਾਂਦਾ ਆ ਤੇ ਲੋਕੀ ਮਗਰ ਵੀ ਲੱਗ ਜਾਂਦੇ ਆ। ਕੀ ਕਰਨਾ ਗੱਡੀਆਂ ਨੂੰ, ਕੀ ਕਰਨਾ ਕੋਠੀਆਂ ਨੂੰ, ਜਿੰਨਾਂ ਵਿੱਚ ਰਹਿਣ ਜੋਗੇ ਨਹੀਂ ਰਹੇ ਤੁਸੀਂ।
ਨਤੀਜਾ ਤੇ ਰੁਪਿੰਦਰ ਆ ਗਿਆ ਵਾ, ਘਰ ਤੇ ਸਾਰਾ ਉੱਜੜ ਗਿਆ ਵਾ। ਘਰ ਜਾਣ ਨੂੰ ਜੀਅ ਨਹੀਂ ਕਰਦਾ, ਲੋਕਾਂ ਦੀਆਂ ਗੱਲਾਂ, ਰਿਸ਼ਤੇਦਾਰਾਂ ਦੀਆਂ ਗੱਲਾਂ, ਨਾ ਕੋਈ ਬੁਲਾਉਂਦਾ ਹੀ ਹੈ ਚੱਜ ਨਾਲ।
ਚੱਲ ਹੁਣ ਹੀ ਸਮਝ ਜੋ ਵੀ ਗਾਂਹ ਤੋਂ ਇਦਾਂ ਦਾ ਕੋਈ ਕਦਮ ਨਾ ਚੁੱਕੇ ਵੀ।
ਰੁਪਿੰਦਰ, ਜਿਹੜਾ ਕਦਮ ਮੈਂ ਚੁੱਕਣ ਆਇਆ ਵਾਂ ਨਾ, ਮੈਨੂੰ ਚੁੱਕ ਲਾਂ ਦੇ ਤੇ ਤੂੰ ਮੈਨੂੰ ਮਾਫ ਕਰ ਦੀ।
ਬੋਲਦੇ ਨਹੀਂ, ਕੀ ਹੋਇਆ ਵਾ? ਬੜੇ ਚੁੱਪ ਕਰਕੇ ਬੈਠੇ ਜੇ।
ਹੋਣਾ ਕੀ ਆ ਜੋਤ,
ਹਾਏ ਹਾਏ, ਆਹ ਸ਼ਦਾਈ ਨੇ ਕਿਹੜਾ ਕੰਮ ਕੀਤਾ? ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਸਾਡੇ ਘਰ ਨਾ ਆਵੇ, ਉਹ ਵੀ ਤਾਂ ਕਰਕੇ ਵੀ ਉਹਨੂੰ ਵੱਧ ਘੱਟ ਨਾ ਬੋਲਿਆ ਜਾਵੇ। ਜੋ ਉਹਦੇ ਕਰਮਾਂ 'ਚ ਹੀ ਉਹ ਉਹਨਾਂ ਨੂੰ ਮਿਲ ਗਿਆ, ਜੋ ਸਾਡੇ ਕਰਮਾਂ 'ਚ ਹੀ ਉਹ ਸਾਨੂੰ ਮਿਲ ਗਿਆ। ਪਰ ਆਹ ਸ਼ਦਾਈ ਨੇ ਕਿਹੜਾ ਕਦਮ ਚੁੱਕ ਲਿਆ? ਅਸੀਂ ਇਹ ਥੋੜ੍ਹੀ ਚਾਹੁੰਦੇ ਹਾਂ ਵੀ ਉਹ ਆਪਣੀ ਜ਼ਿੰਦਗੀ ਖਤਮ ਕਰ ਲੇ।
ਸਾਡੀ ਕੁੜੀ ਨਾਲ ਉਹਨਾਂ ਨੇ ਇੰਨਾ ਮਾੜਾ ਕੰਮ ਕੀਤਾ ਤੇ ਆਪਣਾ ਪਰਿਵਾਰ ਹੀ ਖਤਮ ਹੋ ਗਿਆ। ਵੇਖ ਲੈ, ਲਵਲੀ ਦੇ ਦਿਲ 'ਚ ਦੁੱਖ ਹੀ ਇੰਨਾ ਭਰ ਗਿਆ ਹੋਣਾ ਵਾ। ਉਹਨੂੰ ਇਹ ਚੀਜ਼ ਮਹਿਸੂਸ ਹੋਈ ਹੋਣੀ ਆ ਵੀ ਮੈਨੂੰ ਸਾਰੇ ਜਣੇ ਡਏ ਆ ਹੁਣ ਬਾਈਕਾਟ ਕਰਨ ਮੇਰਾ, ਤੇ ਮੈਂ ਕਿੱਥੇ ਜਾਊਂਗਾ? ਪਰਿਵਾਰ ਜੇਲ੍ਹ 'ਚ, ਰਿਸ਼ਤੇਦਾਰ ਕੋਈ ਮਿਲਦਾ ਨਹੀਂ, ਸਾਡੇ ਵੱਲੋਂ ਆਇਆ ਤਾਂ ਇੱਧਰੋਂ ਵੀ ਅਸੀਂ ਭੇਜਤਾ ਵਾਪਸ, ਤੇ ਫਿਰ ਬੰਦੇ ਦੇ ਮਨ 'ਚ ਤੇ ਆਉਂਦਾ ਹੀ ਆ ਨਾ।
ਪਰ ਵੇਖ ਲਓ ਉੱਦਾਂ ਰੱਬ ਦੇ ਰੰਗ, ਸਾਡੀ ਕੁੜੀ ਨੂੰ ਇਹਨਾਂ ਤਸੀਹੇ ਦੇ ਦੇ ਕੇ ਆਪ ਮਾਰਿਆ ਤੇ ਆਪ ਹੁਣ ਦੁਖੀ ਹੋ ਕੇ ਆਪੇ ਮਰਦੇ ਜਾਂਦੇ ਆ। ਰੱਬ ਹੀ ਆ ਨਾ ਸਾਰਾ ਕੁਝ ਕਰਨ ਵਾਲਾ। ਪਹਿਲਾਂ ਉਹ ਇਕੱਲੀ ਦੀ ਜਾਨ ਲਈ, ਹੁਣ ਸਾਰਾ ਟੱਬਰ ਹੀ ਮਰਨੇ ਪਿਆ ਵਾ।
ਮੈਂ ਤਾਂ ਫਿਰ ਵੀ ਇਹੋ ਕਹਿਣਾ ਸੀ ਵੀ ਇਹ ਕਦਮ ਨਹੀਂ ਚੁੱਕਣਾ ਚਾਹੀਦਾ ਲਵਲੀ ਨੂੰ। ਹਾਂ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਸਜ਼ਾ ਮਿਲੇ, ਪਰ ਫਿਰ ਵੀ ਮੌਤ ਕਿਸੇ ਦੀ ਸਜ਼ਾ ਥੋੜ੍ਹੀ ਹੈ।
ਚੁੱਕਣਾ ਤੇ ਕਦਮ ਤੇ ਨਹੀਂ ਚੁੱਕਣਾ ਚਾਹੀਦਾ, ਪਰ ਹੁਣ ਫਿਰ ਕੀ ਕਰਨਾ? ਅਸੀਂ ਨਹੀਂ ਰੱਬ ਦਾ ਭਾਣਾ ਸਮਝ ਕੇ ਮੰਨਿਆ ਤੇ ਉਹ ਵੀ ਆਪੇ ਮੰਨ ਲੈਣ। ਅਜੇ ਤੇ ਪਤਾ ਨਹੀਂ ਉਹਦੇ ਮਾਪਿਆਂ ਨੂੰ ਪਤਾ ਲੱਗਾ ਵਾ ਕਿ ਨਹੀਂ ਲੱਗਾ। ਜਦੋਂ ਲੱਗਾ ਉਹਨਾਂ ਤੇ ਜਿੰਦਿਆਂ ਮਰ ਜਾਣਾ ਵਾ। ਕਿਸੇ ਦਾ ਐਡਾ ਵੱਡਾ ਪੁੱਤ ਦੁਨੀਆ ਤੋਂ ਚਲ ਜੇ ਤੇ ਕਿੱਡੀ ਵੱਡੀ ਗੱਲ ਹੁੰਦੀ।
ਚਲੋ ਕੋਈ ਗੱਲ ਨਹੀਂ, ਜੇ ਕੋਈ ਕਾਰ ਵਿਹਾਰ ਕਰਨਗੇ ਤੇ ਫਿਰ ਅਸੀਂ ਵੀ ਚੱਲ ਜਾਂਗੇ ਘੜੀ। ਤੁਸੀਂ ਨਾ ਜਾਇਓ, ਮੈਂ ਘੜੀ ਘੜੀ ਹੋਊਂਗਾ। ਠੀਕ ਆ।
ਚਲੋ ਵੇਖ ਲਓ ਆਪਣੇ ਹਿਸਾਬ ਨਾਲ।
ਪੁੱਤ ਵੇਖ ਲਾ, ਜੇ ਮਾੜੇ ਕੰਮਾਂ 'ਚ ਪਿਆ ਸੀ ਤੇ ਮਾੜਾ ਹੀ ਨਤੀਜਾ ਆਇਆ। ਆਪਣਾ ਆਪ ਲੈ ਗਿਆ ਤੇ ਕੀ ਕਿਸੇ ਦਾ ਲੈ ਗਿਆ ਦੁਨੀਆ ਤੋਂ। ਜੇ ਉਹਨੂੰ ਮਾਰ ਮੁਕਾਇਆ ਸੀ ਤੇ ਆਪ ਕੀ ਖੱਟਿਆ ਇਹਨਾਂ ਨੇ।
ਮਾਤਾ ਉਹੀ ਤੇ ਗੱਲ ਵਾ, ਲਵਲੀ ਨੂੰ ਇਹ ਕੰਮ ਕਰਨ ਦੀ ਕੀ ਲੋੜ ਸੀ? ਹੁਣ ਆਤਮ ਹੱਤਿਆ ਕਰਕੇ ਕੋਈ ਹੱਲ ਹੈਗਾ ਵਾ? ਇਹ ਗੱਲ ਦਾ ਤਾਂ ਕੋਈ ਹੱਲ ਨਹੀਂ ਹੈਗਾ।
ਪਰ ਅਸੀਂ ਵੀ ਨਾ ਜਿੱਦਣ ਘਰ ਆਇਆ ਸੀ ਨਾ, ਉਹਨੂੰ ਮੋੜਨਾ ਨਹੀਂ ਸੀ ਚਾਹੀਦਾ। ਚਲੋ ਥੋੜ੍ਹੇ ਬਹੁਤਾ ਉਹਨੂੰ ਬਹਾਲਦੇ, ਚਾਹ ਪਾਣੀ ਪਿਆਲਦੇ, ਕੋਈ ਗੱਲਬਾਤ ਕਰਦੇ ਉਹਦੇ ਨਾਲ।
ਮਾਤਾ ਪਤਾ ਗੱਲ ਕੀ ਆ, ਸਾਡੇ ਮਨ ਵਿੱਚ ਹੈਗਾ ਸੀ ਗੁੱਸਾ, ਸਾਡੇ ਕੋਲ ਰਿਹਾ ਗਿਆ ਕਿਤੇ? ਸਾਨੂੰ ਪਤਾ ਕਿੰਨਾ ਗੁੱਸਾ ਸੀ ਵੀ ਇਹਨਾਂ ਨੇ ਆਹ ਕੰਮ ਕੀਤਾ ਵਾ, ਸਾਰੇ ਟੱਬਰ ਨੇ ਰਲ ਕੇ ਕਿੰਨਾ ਮਾੜਾ ਕੰਮ ਕੀਤਾ ਸੀ।
ਤੇ ਫਿਰ ਹੁਣ ਦੋਵੇਂ ਗਏ।
ਉਹੀ ਤੇ ਗੱਲ ਵਾ।
ਹਾਂ।
ਪਤਾ ਗੱਲ ਕੀ ਹੈ ਮੰਮੀ, ਹੈ ਫਿਰ ਉਹ ਸੱਚਾ ਹੈ ਵਿਚਾਰਾ, ਉਹਦਾ ਕੰਮ ਨਾ ਸਿਰਫ ਗੱਡੀ ਤੱਕ ਹੀ, ਉਹਨੇ ਨਹੀਂ ਇਹ ਕੰਮ ਕਰਾਇਆ। ਜੇ ਉਹਨੇ ਇਹ ਕੰਮ ਕਰਵਾਇਆ ਹੁੰਦਾ ਫਿਰ ਉਹਨੇ ਇਹ ਕੰਮ ਕਰਨ ਦੀ ਕੀ ਲੋੜ ਪੈਣੀ ਸੀ?
ਉਹ ਵੀ ਮੂਰਖ ਵੀ ਮੈਂ ਤੂੰ ਮ- ਟੱਬਰ ਦੇ ਮਗਰ ਨਾ ਲੱਗ, ਕਿ ਤੈਨੂੰ ਕੀ ਲੋੜ ਆ ਗੱਡੀ ਮੰਗਣ ਦੀ?
ਉਹ
ਖਸਮਾਂ ਨੂੰ ਖਾਂਦੀ ਤੂੰ ਅੱਗੇ ਜਿਸ ਤਰ੍ਹਾਂ ਮੋਟਰਸਾਈਕਲ ਜਾਂਦਾ ਉਸ ਤਰ੍ਹਾਂ ਤੂੰ ਚੱਲ ਜਾਂਦਾ ਕਰਦਾ।
ਉਹ ਮੰਮੀ ਗੱਡੀ ਹੈਗੀ ਘਰ, ਫੌਜੀ ਬੰਦਾ ਤੂੰ, ਗੱਡੀ ਤੇਰੇ ਕੋਲ ਵਾ, ਤੂੰ ਆਪਣੇ ਘਰਦਿਆਂ ਨੂੰ ਸਮਝਾਉਂਦਾ ਵੀ ਆਹ ਕੰਮ ਨਹੀਂ ਚੰਗਾ ਮੰਮੀ ਤੇ ਆਹ ਨਾ ਕਰੀਏ, ਕੋਈ ਗੱਲ ਨਹੀਂ, ਵੱਡੀ ਗੱਡੀ ਲੈਣੀ ਆ, ਕੋਈ ਦੋ ਸਾਲ ਹਟ ਕੇ ਲੈ ਲਾਂਗੇ ਆਪਾਂ।
ਘਰੋਂ ਜਿਹੜੀ ਚੀਜ਼ ਲੈਣੀ ਉਹ ਤੇ ਵਧੀਆ, ਜਿਹੜੀ ਲੋਕਾਂ ਕੋਲ ਮੰਗ ਕੇ ਲੈਣੀ ਉਹ ਤੇ ਬਹੁਤ ਵੱਡਾ ਜ਼ੁਲਮ ਵਾ।
ਉਹੀ ਤੇ ਗੱਲ ਆ ਮੰਮੀ, ਵੇਖ ਲੈ ਗੱਡੀ ਮੰਗਦੇ ਮੰਗਦੇ ਨਾ ਸਾਰਾ ਘਰ ਹੀ ਉਜਾੜ ਕੇ ਬਹਿ ਗਏ ਆ।
ਹਾਂ।
ਹੁਣ ਘਰਾਂ ਨੂੰ ਜਿੰਦੇ ਵੱਜੇ ਆ, ਘਰ ਕੋਈ ਨਹੀਂ ਹੈਗਾ, ਕੀ ਫਾਇਦਾ ਇਹੋ ਜਿਹੀ ਗੱਡੀ ਮੰਗਣ ਦਾ?
ਹਾਂ ਤੇ ਹੁਣ ਉਹ ਉੱਥੇ ਫਾਈ ਉਹ ਉੱਥੇ ਫਾਹੇ ਮਿਲ ਗਈਆਂ ਨੇ। ਪੁੱਤ ਉਹਨਾਂ ਨੂੰ ਲੱਗਾ ਪਤਾ ਜੋਬਨ ਉਹਨਾਂ ਨੂੰ ਇਹ ਗੱਲ ਦਾ।
ਮੰਮੀ ਪਤਾ ਲੱਗ ਹੀ ਗਿਆ ਉਹਨਾਂ ਨੂੰ ਵੀ, ਆਇਆ ਹੀ ਫੋਨ, ਹੋਈ ਜੋਬਨ ਭਾਈ ਨਾਲ ਮੇਰੀ ਗੱਲ, ਉਹ ਵੀ ਕਾਂਡੇ ਸੀ, ਉਹਦੇ ਮਨ 'ਚ ਦੁੱਖ ਹੋਣਾ ਹੀ ਆ, ਤਾਂ ਉਹਨੇ ਇਹ ਕੰਮ ਕੀਤਾ ਵਾ।
ਹੂੰ। ਪਰ ਬੇਬਸੀ ਹੋ ਗਈ ਆ ਉਹਦੇ ਕੋਲ।
ਹੋਰ ਕੀ ਆ ਮਾਤਾ, ਪਤਾ ਗੱਲ ਕੀ ਆ, ਜਦੋਂ ਘਰ ਆਇਆ ਨਾ ਘਰ ਨੂੰ ਲੱਭਾ ਕੱਖ ਨਹੀਂ ਆ।
ਹਾਂ।
ਜਦੋਂ ਮੈਂ ਇਹ ਗੱਲ ਦੱਸੀ ਹੈ ਨਾ ਵੀ ਇੱਕ ਜਾਨ ਨਹੀਂ ਆ ਗਈ, ਦੋ ਜਾਨਾਂ ਗਈਆਂ ਵਾ, ਰੁਪਿੰਦਰ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਸੀ, ਉੱਥੇ ਹੀ ਬਹਿ ਗਿਆ ਸੀ, ਰੋਣ ਡਿਆ ਪਿਆ ਉਸੇ ਟਾਈਮ।
ਦੋ ਜੀ ਉਹ ਗਏ, ਤੀਜਾ ਇਹ ਗਿਆ, ਤੇ ਕੀ ਫਾਇਦਾ ਹੋਇਆ? ਘਰ ਹੀ ਬਰਬਾਦ ਕਰ ਲਿਆ। ਉਹ ਹੁਣ ਚੰਗੀਆਂ ਭਲੀਆਂ ਜੇਲ੍ਹ 'ਚ ਬੈਠੀਆਂ ਨੇ, ਉਹਨਾਂ ਨੂੰ ਆ ਜਾਣਾ ਚੰਗੀਆਂ ਭਲੀਆਂ, ਉਹਨਾਂ ਨੂੰ ਕੀ ਹੋਣਾ ਵਾ?
ਓਏ ਹੋਣਾ ਕਿਉਂ ਨਹੀਂ ਮਾਤਾ, ਸਾਰੀ ਉਮਰ ਝੁਰ ਝੁਰ ਮਰਨਾ ਵਾ। ਨਹੁੰ ਵੀ ਗਈ, ਪੋਤਾ ਵੀ ਗਿਆ, ਕੋਈ ਵੀ ਚੱਲ ਚਲੋ ਧੀ ਪੁੱਤ ਜੋ ਵੀ ਹੋਣਾ ਸੀ ਉਹ ਵੀ ਗਿਆ, ਮੁੰਡਾ ਵੀ ਗਿਆ, ਕੀ ਲੱਭਣਗੇ ਘਰ ਆ ਗਏ ਹੁਣ?
ਘਰ ਹੀ ਉੱਜੜ ਗਿਆ।
ਘਰ ਉੱਜੜ ਗਿਆ ਚੰਗੀ ਤਰ੍ਹਾਂ ਕੇ, ਸ਼ਰਮ ਹੈ ਨਹੀਂ ਕਿਤੇ ਮਾਸਾ।
ਹਾਂ।
ਸਾਰੀ ਗੱਲਬਾਤ ਨਾ ਜੋ ਕੁਝ ਵੀ ਕਰਵਾਇਆ ਵਾ ਮੇਰੀ ਸੱਸ ਨੇ ਕਰਵਾਇਆ ਵਾ।
ਇਹ ਰਲੇ ਹੀ ਸਾਰੇ ਹੀ ਇਹ।
ਹੋਰ ਕੀ ਆ, ਮੰਗਦੇ ਤੇ ਇਕੱਠੇ ਗੱਡੀ ਸੀ।
ਨਾ ਫਿਰ ਰਲੇ ਹੀ। ਉਹ ਉਹਨਾਂ ਦੇ ਮਗਰ ਲੱਗ ਕੇ ਤੇ ਇਹ ਵੀ ਐਵੇਂ ਭਾਵੇਂ ਮੰਗਣ ਡਿਆ ਪਿਆ ਗੱਡੀ ਉਹਨਾਂ ਕੋਲ, ਨਾ ਮੰਗਦਾ ਤੇ ਆਪੇ ਨਾ ਕੋਈ ਪੁਆੜਾ ਪੈਂਦਾ।
ਉਹ ਮਾਤਾ ਕੀ ਕਰਨਾ ਵਾ, ਮਾਂ ਪਿਓ ਦੀ ਮੰਨਣੀ ਪੈਂਦੀ ਆ।
ਨਾ।
ਹੁਣ ਮਾਂ ਪਿਓ ਚੰਗੇ ਹੁੰਦੇ ਤੇ ਨਿਆਣਾ ਇਹ ਕੰਮ ਨਾ ਕਰਦਾ। ਹੁਣ ਜੇ ਮਾਂ ਪਿਓ ਕਹਿੰਦੇ ਵੀ ਪੁੱਤ ਗੱਡੀ ਨਹੀਂ ਲੈਣੀ ਤੇ ਆਪੇ ਮੁੰਡੇ ਨੇ ਨਹੀਂ ਮੰਗਣੀ।